ਝੂਠ ਦੇ ਮਹਿਲਾਂ ਅੱਗੇ ਧਰਨੇ ਤੇ ਸੱਚਿਆਂ ਮਹਿਲਾਂ ਮੂਹਰੇ ਮੇਲੇ ਲੱਗਿਆ ਕਰਦੇ ਨੇ। ਤੁਹਾਡੀ ਲਿਖਣੀ, ਤੁਹਾਡੀ ਗਾਇਕੀ ਤੇ ਮੈਨੂੰ ਫਖਰ ਹੁੰਦਾ ਹੈ ਪੁੱਤ ਕਿ ਤੁਸੀਂ ਪੰਜਾਬ ਦੇ ਇਤਿਹਾਸ ਨੂੰ, ਪੰਜਾਬ ਦੇ ਨੌਜਵਾਨਾਂ ਦੀ ਵਿਰਾਸਤੀ ਅਣਖ ਨੂੰ ਮੁੜ ਤੋਂ ਜਗਾਉਣ ਦਾ ਉਪਰਾਲਾ ਕੀਤਾ। ਤੁਸੀਂ ਪਰਦੇਸਾਂ ਵਿੱਚ ਬੈਠੇ ਪੰਜਾਬੀਆਂ ਨੂੰ ਦੇਸ ਪਰਤਣ ਦੇ ਸੁਨੇਹੇ ਦਿੱਤੇ ਤੇ ਹਰ ਭਾਈਚਾਰੇ ਦੇ ਲੋਕਾਂ ਨੂੰ ਪੰਜਾਬ ਦੇ ਪੁਰਾਤਨ ਪਹਿਰਾਵੇ ਤੇ ਤਾਜ ਦਸਤਾਰ ਨੂੰ ਮੁੜ ਤੋਂ ਨੌਜਵਾਨਾਂ ਦੇ ਸਿਰਾਂ ਤੇ ਸਜਾਇਆ ਤੇ ਆਪਣੇ ਲੋਕਾਂ ਵਿੱਚ ਆਪਣਾ ਘਰ ਬਣਾਇਆ। ਅੱਜ ਜਦੋਂ ਨਿੱਕੇ ਨਿੱਕੇ ਬੱਚਿਆਂ ਨੂੰ, ਮੇਰੇ ਤੋਂ ਉਮਰ 'ਚ ਵੱਡਿਆਂ ਨੂੰ ਤੁਹਾਡੀ ਪ੍ਰਸ਼ੰਸਾ ਕਰਦੇ ਸੁਣਦੀ ਹਾਂ ਤਾਂ ਤੁਹਾਡੀ ਮਾਂ ਹੋਣ ਦਾ ਮਾਣ ਮਹਿਸੂਸ ਕਰਦੀ ਹਾਂ। ਪੁੱਤ, ਮੈਂ ਤੁਹਾਨੂੰ ਇਹੋ ਕਹੂੰਗੀ ਕਿ ਤੁਸੀਂ ਅਕਾਲ ਪੁਰਖ ਦੀ ਬੁੱਕਲ ਵਿੱਚ ਬੈਠੇ ਤੁਹਾਡੇ ਲਈ ਮਾੜਾ ਕਹਿਣ ਵਾਲੇ ਲੋਕਾਂ ਨੂੰ ਦੇਖ ਆਪਣਾ ਮਨ ਖਰਾਬ ਨਾ ਕਰਨਾ। ਪੁੱਤ, ਤੁਹਾਡਾ ਵਿਰੋਧ ਉਹੀ ਕਰਦੇ ਨੇ ਜਿਨ੍ਹਾਂ ਦੀ ਕਲਮ, ਸੋਚ ਤੇ ਵਿਚਾਰਧਾਰਾ ਸਿਰਫ ਕਿਸੇ ਦੀ ਪ੍ਰਸ਼ੰਸਾ ਕਰਨ ਦੇ ਲਈ ਬਣੀ, ਜਿਨ੍ਹਾਂ ਦਾ ਆਪਣਾ ਕੋਈ ਵਜੂਦ ਨਹੀਂ, ਜੋ ਸਿਰਫ ਕਿਸੇ ਨੂੰ ਉੱਚਾ ਚੁੱਕਣ ਦੇ ਲਈ ਕਿਸੇ ਦਾ ਵਿਰੋਧ ਕਰਦੇ ਨੇ। ਪੁੱਤ, ਤੁਹਾਨੂੰ ਅਕਾਲ ਪੁਰਖ ਨੇ ਬਣਾਇਆ ਹੀ ਆਪਣੀ ਮਿਹਰ ਜਿਹੀ ਅਪਾਰ। ਕਿਸੇ ਦੀ ਧੀ ਭੈਣ ਦੇ ਨੈਣ ਨਕਸ਼ ਤੇ ਲੱਕ ਦੀ ਤਾਰੀਫ ਨਹੀਂ, ਬਲਕਿ ਸੱਚ ਨੂੰ ਤੇ ਇਤਿਹਾਸ ਨੂੰ ਲਿਖਣ ਤੇ ਗਾਉਣ ਆਏ ਸੀ। ਪੁੱਤ, ਤੁਹਾਡੀ ਕੀਰਤ ਤੇ ਮਹਿਲਾ ਨੂੰ ਖਰੀਦਣ ਲਈ ਵੀ ਤੁਹਾਡਾ ਜਿਹਾ ਕੋਰ ਜ਼ਮੀਰ ਚਾਹੀਦਾ ਹੈ, ਜੋ ਤੁਹਾਨੂੰ ਮਾੜਾ ਕਹਿਣ ਵਾਲੇ ਲੋਕ ਕਦੇ ਬਣਾ ਨਹੀਂ ਸਕਦੇ। ਉਹ ਸਿਰਫ ਆਪਣੀ ਵਿਕਾਊ ਸ਼ਬਦਾਵਲੀ ਦਾ ਪ੍ਰਯੋਗ ਕਰਕੇ ਤੁਹਾਨੂੰ ਨਿੰਦ ਸਕਦੇ ਹੈ। ਮੈਨੂੰ ਤੁਹਾਡੇ ਤੇ ਮਾਣ ਹੈ ਪੁੱਤ। ਸੱਚ ਤਾਂ ਅਮਰ ਹੁੰਦਾ ਹੈ ਪੁੱਤ, ਇਸ ਲਈ ਤਾਂ ਅੱਜ ਵੀ ਤੁਹਾਡੇ ਵਿਰੋਧ ਹੋ ਰਿਹਾ ਹੈ, ਕਿਉਂਕਿ ਸੱਚ ਤੇ ਸਵਾਲ ਤੇ ਝੂਠ ਨੂੰ ਸਲਾਮ ਇਸ ਦੁਨੀਆ ਦਾ ਅਸੂਲ ਹੈ। ਇਹ ਖੂਬਸੂਰਤ ਲਾਈਨਾਂ, ਇਹ ਸੱਚੀਆਂ ਲਾਈਨਾਂ ਸਿੱਧੂ ਮੂਸੇਵਾਲੇ ਦੀ ਮਾਤਾ ਚਰਨ ਕੌਰ ਵੱਲੋਂ ਉਹਨਾਂ ਦੇ ਸੋਸ਼ਲ ਮੀਡੀਆ ਹੈਂਡਲ ਤੇ ਲਿਖ ਕੇ ਸਾਂਝਾ ਕੀਤੀਆਂ ਗਈਆਂ। ਉਹਨਾਂ ਨੇ ਇਹ ਪੋਸਟ ਜਿੱਦਾਂ ਹੀ ਸੋਸ਼ਲ ਮੀਡੀਆ ਤੇ ਪਾਈ, ਹਰ ਪਾਸੇ ਇਸੇ ਪੋਸਟ ਦੇ ਚਰਚੇ ਹੋਣ ਲੱਗ ਗਏ ਨੇ। ਸਿੱਧੂ ਮੂਸੇਵਾਲੇ ਦੀ ਮਾਤਾ ਚਰਨ ਕੌਰ ਅਕਸਰ ਹੀ ਸੋਸ਼ਲ ਮੀਡੀਆ ਤੇ ਅਜਿਹੀਆਂ ਗੱਲਾਂ ਨੂੰ, ਆਪਣੇ ਦਿਲ ਦੇ ਜਜ਼ਬਾਤਾਂ ਨੂੰ ਪੋਸਟਾਂ ਰਾਹੀਂ ਫੈਨਸ ਦੇ ਸਾਹਮਣੇ ਰੱਖਦੇ ਹੈ। ਮੂਸੇਵਾਲੇ ਨੂੰ ਨਿੰਦਣ ਵਾਲਿਆਂ ਨੂੰ ਮਾਂ ਚਰਨ ਕੌਰ ਨੇ ਅਜਿਹਾ ਜਵਾਬ ਦਿੱਤਾ ਹੈ। ਸਿੱਧੂ ਨੇ ਗੀਤਾਂ 'ਚ ਕਿਸੇ ਵੀ ਧੀ ਭੈਣ ਦੇ ਲੱਕ ਦੀ ਤਾਰੀਫ ਨਹੀਂ ਕੀਤੀ। ਉਹਨਾਂ ਨੇ ਹਮੇਸ਼ਾ ਸੱਚੀਆਂ ਗੱਲਾਂ ਆਖੀਆਂ ਨੇ। ਤੁਹਾਡੀ ਕੀ ਰਾਏ ਹੈ ਚਰਨ ਕੌਰ ਦੇ ਇਸ ਪੋਸਟ ਤੇ? ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ।